ਮੇਰਾ ਨਾਮ ਜੂਲੀ ਆ, ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਆ। ਆ ਰਾਤੀ ਸਾਡੇ ਨਾਲ ਅਸੀਂ ਮੰਗਣ ਆਏ ਸੀਗੇ, ਮੰਗਣ ਖਾਣ ਨਹੀਂ ਦਿੰਦੇ, ਸਾਡੇ ਪੱਟੇ ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ? ਹਾਂ, ਜਨਾਨੀਆਂ ਦਾ ਮੰਗਣ ਬੰਦ ਕਰੋ। ਅਸੀਂ ਵੀ ਸਾਡਾ ਵੀ ਆਪਣਾ ਵੀ ਬੰਦ ਕਰਦੇ ਆ।
ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ? ਸਾਡੇ ਵਰਗਿਆਂ ਨੂੰ ਡੰਡੇ ਮਾਰਦੇ, ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ? ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਹ ਲਏ, ਠੀਕ ਆ? ਪੈਸੇ ਵੀ ਖੋਹ ਲਏ ਤੇ ਬਾਅਦ 'ਚ ਉਹਦੇ ਪੱਟੇ ਮਾਰੇ। ਪੱਟੇ ਮਾਰੇ, ਕਾਹਤੋਂ ਮਾਰੇ ਪੱਟੇ? ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਦੇ, ਜਨਾਨੀਆਂ ਮੰਗ ਸਕਦੀਆਂ।
ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀ ਆ?
ਜਨਾਨੀਆਂ ਦਾ ਬੰਦ ਕਰੋ ਵੀ ਜਨਾਨੀਆਂ ਦਾ। ਨਹੀਂ ਮੰਗ ਸਕਦੀਆਂ, ਨਹੀਂ ਮੰਗ
ਜਨਾਨੀਆਂ ਨਹੀਂ ਮੰਗ ਸਕਦੀਆਂ। ਕੌਣ ਮੰਗ ਸਕਦਾ ਅੰਦਰ? ਬਾਬੇ ਮੰਗ ਸਕਦੇ। ਸਾਡਾ ਕੰਮ ਆ ਰੋਟੀ, ਠੀਕ ਆ ਨਾ? ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ?
ਜਾਂ ਤਾਂ ਤੁਸੀਂ ਗੱਲ ਕਰ ਲਓ ਜਾਂ ਕੋਈ ਦੂਜਾ ਗੱਲ ਕਰ ਲਓ, ਇੱਕ ਬੰਦਾ ਗੱਲ ਕਰ ਲਓ। ਪਹਿਲਾਂ ਆਪਣਾ ਰਾਜੀ ਆਓ, ਕਰ ਕਰਕੇ ਆਓ।
ਪੈਸੇ ਮੰਗਣ ਤੋਂ ਰੋਕਿਆ ਤਾਂ ਕਿੰਨਰਾਂ ਨੇ amritsar railway station ਦਾ ਰਸਤਾ ਕਰ ਦਿੱਤਾ ਜਾਮ। ਰਸਤਾ ਜਾਮ ਕਰਕੇ ਕੀਤਾ ਰੋਸ ਪ੍ਰਦਰਸ਼ਨ ਤੇ ਕਿਹਾ ਕਿ ਰੇਲਵੇ ਪੁਲਿਸ ਅਧਿਕਾਰੀ ਸਾਨੂੰ ਰੇਲਵੇ ਸਟੇਸ਼ਨ ਦੇ ਅੰਦਰ ਜਾਣ ਤੋਂ ਰੋਕਦੇ ਨੇ ਤੇ ਕੱਲ੍ਹ ਵੀ ਸਾਡੇ ਕਿੰਨਰ ਸਾਥੀ ਦੇ ਨਾਲ ਰੇਲਵੇ ਪੁਲਿਸ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੇ ਉਸ ਦੇ ਕੋਲੋਂ ਜਿੰਨੇ ਵੀ ਪੈਸੇ ਸੀ ਸਾਰੇ ਖੋਹ ਲਏ ਗਏ ਨੇ।
ਮੇਰਾ ਨਾਮ ਜੂਲੀ ਆ, ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਆ। ਆ ਰਾਤੀ ਸਾਡੇ ਨਾਲ ਅਸੀਂ ਮੰਗਣ ਆਏ ਸੀਗੇ, ਮੰਗਣ ਖਾਣ ਨਹੀਂ ਦਿੰਦੇ, ਸਾਡੇ ਪੱਟੇ ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ? ਹਾਂ,
मांगती है, लेडीज का मांगना बंद करिए।
ਜਨਾਨੀਆਂ ਦਾ ਮੰਗਣ ਬੰਦ ਕਰੋ।
ਹਾਂਜੀ।
ਅਸੀਂ ਵੀ ਸਾਡਾ ਵੀ ਆਪਣਾ ਵੀ ਬੰਦ ਕਰਦੇ ਆ।
ਜਨਾਨੀਆਂ ਨੇ ਗਲਤ ਕੰਮ
ਜਨਾਨੀਆਂ ਦਾ ਮੰਗਣਾ ਬੰਦ ਕਰੋ। ਸਾਡਾ ਬਾਬਾ ਕੋਈ ਸਟੇਸ਼ਨ ਤੇ ਨਹੀਂ ਆਣ ਕੇ ਮੰਗੂਗਾ, ਜਨਾਨੀਆਂ ਵੀ ਬੰਦ ਕਰੋ।
ਠੀਕ ਆ, ਸਾਡੇ ਬਾਬਿਆਂ ਦੇ ਹੱਥੀਂ ਪੈਂਦੇ ਕੁੜੀਆਂ ਨੇ, ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ? ਸਾਡੇ ਵਰਗਿਆਂ ਨੂੰ ਡੰਡੇ ਮਾਰਦੇ, ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ? ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਹ ਲਏ, ਠੀਕ ਆ? ਪੈਸੇ ਵੀ ਖੋਹ ਲਏ ਤੇ ਬਾਅਦ 'ਚ ਉਹਦੇ ਪੱਟੇ ਮਾਰੇ। ਪੱਟੇ ਮਾਰੇ, ਕਾਹਤੋਂ ਮਾਰੇ ਪੱਟੇ? ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਦੇ, ਜਨਾਨੀਆਂ ਮੰਗ ਸਕਦੀਆਂ।
ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀ ਆ?
ਜਨਾਨੀਆਂ ਦਾ ਬੰਦ ਕਰੋ ਵੀ ਜਨਾਨੀਆਂ ਦਾ। ਨਹੀਂ ਮੰਗ ਸਕਦੀਆਂ, ਨਹੀਂ ਮੰਗ ਸਕਦੀਆਂ।
ਮੰਗ ਸਕਦੀਆਂ। ਕੌਣ ਮੰਗ ਸਕਦਾ ਅੰਦਰ? ਬਾਬੇ ਮੰਗ ਸਕਦੇ। ਸਾਡਾ ਕੰਮ ਆ ਰੋਟੀ, ਠੀਕ ਆ ਨਾ? ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ? ਪੁਲਿਸ ਵਾਲਿਆਂ ਨੇ ਕਿਹਾ ਜਨਾਨੀਆਂ ਮੰਗ ਸਕਦੇ, ਤੁਸੀਂ ਨਹੀਂ ਮੰਗ ਸਕਦੇ, ਜੋ ਮਰਜ਼ੀ ਕਰ ਲਓ।
ਜਨਾਨੀਆਂ ਨਹੀਂ ਮੰਗ ਸਕਦੀਆਂ, ਲੋਕ
ਹੁਣ ਅਸੀਂ ਧਰਨਾ ਲਾਇਆ ਹੋਇਆ।
ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਬਹੁਤ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ। ਹਾਂਜੀ।
ਬਿਲਕੁਲ, ਅਸੀਂ ਤੇ 2:30 ਵਜੇ ਟ੍ਰੇਨ ਜਾਣੀ ਆ, ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ, ਉਹਦੇ ਕਰਕੇ ਮੀਟਿੰਗ ਕਰ ਰਹੇ ਆ।
ਅੱਜ ਇਹਨਾਂ ਵੱਲੋਂ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਪੁੱਛੋ। ਸਾਨੂੰ ਤਾਂ ਨਾ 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 ਨਾ, ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਕੋਈ ਗੱਲ ਨਹੀਂ।
ਨਾਮ ਪੁਲਿਸ ਵਾਲਿਆਂ ਕੁੱਟਿਆ ਗੱਲ ਇਹਨਾਂ ਵੱਲੋਂ?
ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ। ਇਹ ਕੋਈ ਇੱਕ ਨਾ, ਨਹੀਂ ਨਹੀਂ, ਇਹੋ ਜੀ ਕੋਈ ਨਹੀਂ ਕੋਈ ਗੱਲ ਲਿਆਉਂਦਾ। ਮੈਂ ਖੜਾ ਇੱਥੇ, ਕੋਈ ਲਿਆਉਣ ਬੰਦਾ ਜਿਹੜਾ ਸ਼ਨਾਖਤ ਕਰੇ। ਬਿਲਕੁਲ ਬਣਦੀ ਕਾਨੂੰਨੀ ਕਾਰਵਾਈ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ: ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।